ਜੀ ਦਮਨ, ਕਿਹੜੇ ਕੰਮ ਹੋ ਰਹੇ ਨੇ? ਆ ਦੇਖੋ, ਸਾਰੇ ਬੱਚੇ ਜਿਹੜੇ ਏਟਥ, ਸੈਵਨ ਚ, ਫਿਫਥ ਫਿਫਥ ਤੋਂ ਲੈ ਕੇ ਟੈਂਥ ਤੱਕ ਜਿਹੜੇ ਬੱਚੇ ਆਪ ਪੜ੍ਹਦੇ ਨੇ ਨਾ, ਉਹ ਆਪਣੀ ਡਰੈਸ ਆਪ ਧੋਇਆ ਕਰਨ। ਤੇ ਆਹ ਦੇਖ ਲਓ, ਦਮਨ ਆਪਣੀ ਸ਼ਰਟ ਧੋ ਰਿਹਾ, ਕਿਉਂਕਿ ਇਹ ਡੇਲੀ ਧੋਣੀ ਪੈਂਦੀ, ਇੱਕੋ ਹੀ ਸ਼ਰਟ ਹੈ ਦਮਨ ਕੋ, ਤੇ ਗਰਮੀ ਕਰਕੇ ਪਸੀਨਾ ਆ ਜਾਂਦਾ। ਚੰਗੀ
ਇੱਕ ਇੱਕ ਹੋਰ ਵੀ ਹੈਗੀ ਹੈ, ਉਹ ਪਿੰਡ ਪਈ ਹੈ।
ਹਾਂ, ਉਹ ਪਿੰਡ ਪਈ, ਹਾਂ, ਉਹ ਪਿੰਡੋਂ ਲੱਭੀ ਨਹੀਂ ਹੈਗੀ, ਹਨਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਘੈਂਟ ਹਾਂ ਜੀ। ਟਾਈਮ ਹੈ ਰਾਤ ਦਾ ਤੇ ਰੋਟੀ ਪਾਣੀ ਅਸੀਂ ਖਾ ਲਿਆ ਤੇ ਦਮਨ ਸ਼ਰਟ ਧੋ ਰਹੀ। ਦਮਨ ਨੂੰ ਹੁਣ ਚੇਤਾ ਆਇਆ, ਨਾਲੇ ਦਮਨ ਨੇ ਸਿਰ ਧੋਤਾ ਤੇ ਇਧਰ ਅਵਤਾਰ ਲੱਗੇ ਹੋਏ ਨੇ ਆਪਣੇ ਕੰਮ ਤੇ ਆਪਾਂ ਵਲੌਗ ਕਰਤਾ ਕੰਟੀਨਿਊ। ਤੇ ਸਭ ਤੋਂ ਪਹਿਲਾਂ ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਇੱਥੇ ਮੈਂ ਇੱਕ ਤੁਹਾਨੂੰ ਗੱਲ ਦੱਸਣਾ ਚਾਹੁੰਦੀ ਹਾਂ ਕਿ ਕੂਲਰ ਜਿਹੜਾ ਸਾਡਾ ਠੀਕ ਹੋ ਗਿਆ ਤੇ ਕੂਲਰ ਸਾਡਾ ਕੱਲ੍ਹ ਅਸੀਂ ਠੀਕ ਕਰਵਾ ਲਿਆ, ਪਰ ਉਹ ਡਾਇਰੈਕਟ ਹੀ ਕਰ ਗਏ ਸਾਰਾ, ਇਹ ਬਟਨ ਬੁਟਨ ਸਾਰੇ ਜਿਹੜੇ ਨਹੀਂ ਚੱਲਦੇ ਤੇ ਫਤਿਹ ਨੇ ਖਰਾਬ ਕੀਤੇ ਹੋਏ ਸੀ, ਤੇ ਹੁਣ ਡਾਇਰੈਕਟ ਹੀ ਚੱਲਦਾ, ਬਸ ਸਵਿਚ ਬੰਦ ਕਰਾਂਗੇ ਤਾਂ ਬੰਦ ਹੋਏਗਾ, ਨਹੀਂ ਤਾਂ ਨਹੀਂ। ਤੇ ਲਓ ਜੀ, ਦਮਨ ਸਾਡੇ ਨੇ ਸ਼ਰਟ ਧੋਤੀ ਹੈ ਤੇ ਓਏ ਹੋਏ ਇੰਨਾ ਤੇ ਗਰਮੀ ਬਹੁਤ ਜ਼ਿਆਦਾ ਵੱਧ ਗਈ ਹੈ, ਦੋ ਤਿੰਨ ਦਿਨ ਤੋਂ ਗਰਮੀ ਬਹੁਤ ਜ਼ਿਆਦਾ ਹੋਣ ਲੱਗ ਪਈ ਹੈ। ਤੇ ਹੁਣ ਕਹਿ ਰਹੇ ਨੇ ਕਿ ਸਰਕਾਰ ਦਾ ਹੁਕਮ ਆਇਆ ਕਿ ਛੁੱਟੀਆਂ ਜਿਹੜੀਆਂ ਛੇਤੀ ਪਾ ਦੇਣੀਆਂ ਨੇ, ਛੇਤੀ ਪਾ ਦੇਣੀਆਂ ਨਹੀਂ, ਕਰ ਦੇਣੀਆਂ ਛੁੱਟੀਆਂ।
ਕਰ ਦੇਣ ਤਾਂ ਵਧੀਆ।
ਤੇ ਦਮਨ ਨੂੰ ਮੌਜਾਂ ਲੱਗ ਜਾਣੀਆਂ। ਦਮਨ ਕਹਿੰਦੀ ਕਿ ਟਿਊਸ਼ਨ ਵਾਲੇ ਦੀ ਵੀ ਸ਼ਾਇਦ ਛੁੱਟੀ ਹੋ ਜਾਏ, ਟਿਊਸ਼ਨ ਦੀ ਵੀ, ਹਨਾ। ਤੇ ਫਿਰ ਦਮਨ ਨੇ ਰਿਹਾ ਕਰਨਾ ਜੀ ਪਿੰਡ।
ਹੂੰ
ਜਿਵੇਂ ਤੁਸੀਂ ਕੱਲ੍ਹ ਵਾਲੇ ਵਲੌਗ 'ਚ ਦੇਖਿਆ ਕਿ ਫਤਿਹ ਵਿਚਾਰਾ ਗੁੱਸੇ ਹੋ ਕੇ ਗਿਆ, ਕਹਿੰਦਾ ਕਿ ਮੈਂ ਦਮਨ ਨੂੰ ਨਾਲ ਲੈ ਕੇ ਜਾਣਾ, ਪਰ ਦਮਨ ਨਹੀਂ ਜਾ ਸਕੀ ਕਿਉਂਕਿ ਦਮਨ ਦੀ ਟਿਊਸ਼ਨ ਸੀ, ਤਾਂ ਕਰਕੇ।
ਹੂੰ
ਚਲੋ ਸੁੱਕਣੇ ਪਾ ਦਿਓ ਪੁੱਤ, ਹੁਣੇ ਠਹਿਰ ਕੇ ਲਾ ਲਿਓ, ਠੀਕ ਹੈ। ਤੇ ਬਾਕੀ ਜਦੋਂ ਛੁੱਟੀਆਂ ਹੋ ਗਈਆਂ, ਹਜੇ ਸਾਡੇ ਮੈਂ ਤਾਂ ਕਿਤੇ ਨਹੀਂ ਜਾਣਾ ਹੈਗਾ ਜੇ ਮੰਮੀ ਇੱਥੇ ਨੇ, ਤੇ ਬਾਕੀ ਬੱਚੇ ਜਾਣਗੇ, ਵੱਧ ਤੋਂ ਵੱਧ ਪਿੰਡ ਜਾਣਾ, ਹੋਰ ਕਿਤੇ ਨਹੀਂ ਜਾਣਾ।
ਮਨਾਲੀ ਜਾਣਾ ਮੈਂ ਘੁੰਮਣ।
ਮਨਾਲੀ ਕੌਣ ਲੈ ਕੇ ਜਾਏਗਾ ਤੁਹਾਨੂੰ? ਹੈਂ?
ਤੁਸੀਂ ਤੁਸੀਂ ਲੈ ਕੇ ਜਾਓਗੇ?
ਆ ਦਮਨ ਆ ਕੇ ਨਹਾ ਲੈਂਦਾ ਤੇ ਕਈ ਵਾਰ ਸਵੇਰੇ ਮਿਸ ਮਾਰ ਦਿੰਦਾ, ਫਿਰ ਕਹਿ ਦਿੰਦਾ ਸਵੇਰੇ ਛੱਡੋ ਮੰਮਾ, ਜਦੋਂ ਟਾਈਮ ਨਹੀਂ ਹੁੰਦਾ ਫਿਰ ਨਹੀਂ ਨਹਾਉਣਾ, ਨਹੀਂ ਤਾਂ ਸ਼ਾਮ ਨੂੰ ਆ ਕੇ ਇਹਨੇ ਨਹਾਉਣਾ ਹੀ ਨਹਾਉਣਾ। ਹੁਣ ਗਰਮੀ ਹੋ ਗਈ ਪੁੱਤ, ਹੁਣ ਤਾਂ ਡੇਲੀ ਦੋ ਟਾਈਮ ਨਹਾਓ, ਸਵੇਰੇ ਵੀ ਸ਼ਾਮ ਨੂੰ, ਠੀਕ ਹੈ?
ਦੋ ਟਾਈਮ।
ਹਾਂ, ਦੋ ਟਾਈਮ, ਠੀਕ ਹੈ। ਚਲੋ ਚਲੋ ਜੀ, ਵਲੌਗ ਆਪਾਂ ਕਰਤਾ ਕੰਟੀਨਿਊ, ਬਣੇ ਰਹੋ ਵਲੌਗ ਦੇ ਵਿੱਚ। ਤੇ ਆਪਾਂ ਇਹਨੂੰ ਮਾਰਨਿੰਗ ਕਰ ਦਾਂਗੇ, ਨਹੀਂ ਤਾਂ ਨਾਲ ਤੁਹਾਡੇ ਨਾਲ ਕਰਦੇ ਹਾਂ ਗੱਲਾਂ ਬਾਤਾਂ। ਦਮਨ, ਚਲੋ ਜੀ, ਰਾਤ ਦੀ ਰੋਟੀ 'ਚ ਜਿਹੜੇ ਆਪਾਂ ਕੱਲ੍ਹ ਕਰੇਲੇ ਬਣਾਏ ਸੀ ਉਹ ਪਏ ਨੇ, ਤੇ ਨਾਲ ਆਪਾਂ ਬਣਾ ਲਈਏ ਜੀ ਮੂੰਗੀ ਮਸਰੀ। ਮੈਂ ਕਿਹਾ ਥੋੜ੍ਹੀ ਜਿਹੀ ਮੂੰਗੀ ਮਸਰੀ ਹੋ ਜਾਏਗੀ, ਹਜੇ ਗੈਸ ਨਿਕਲੀ ਨਹੀਂ। ਪਹਿਲਾਂ ਮੇਰੀ ਸਲਾਹ ਨਹੀਂ ਬਣਾਉਣ ਦੀ, ਫਿਰ ਮੈਂ ਕਿਹਾ ਚੱਲ ਮੂੰਗੀ ਮਸਰੀ ਨੂੰ ਤੜਕਾ ਲਾ ਲੈਂਦੇ ਹਾਂ, ਮਿੰਟ ਲੱਗਣਾ। ਤੇ ਇੱਥੇ ਸੀਟੀ ਲਵਾਈ ਆਪਾਂ ਇੱਕ, ਸਬਜ਼ੀਆਂ ਆਪਣੀਆਂ ਦੋ ਪਈਆਂ, ਇੱਕ ਕਰੇਲੇ। ਅੱਜ ਆਪਾਂ ਤਿੰਨ ਸਬਜ਼ੀਆਂ ਨਾਲ ਰੋਟੀ ਖਾਣੀ, ਕਰੇਲੇ, ਕਾਲੇ ਛੋਲੇ ਤੇ ਮੂੰਗੀ ਮਸਰੀ। ਤੜਕਾ ਆਪਣਾ ਹੋ ਗਿਆ ਰੈਡੀ ਤੇ ਆਪਣੇ ਰੋਟੀ ਵਾਲੇ ਬੰਦੇ ਵੀ ਤਿਆਰ ਨੇ। ਮੰਮੀ ਵਿਚਾਰੀ ਨੂੰ ਛੇਤੀ ਭੁੱਖ ਲੱਗ ਜਾਂਦੀ ਹੈ ਤੇ ਮੰਮੀ ਕਹਿ ਰਹੀ ਕਦੋਂ ਦੀ ਰੋਟੀ ਬਣਾ, ਰੋਟੀ ਬਣਾ, ਤੇ ਮੈਂ ਬਸ ਲੇਟ ਹੋ ਗਈ। ਗਰਮੀ 'ਚ ਤਾਂ ਨਾ ਪੱਕੀਆਂ ਪਕਾਈਆਂ ਮਿਲ ਜਾਣ ਉਹੀ ਬਹੁਤ ਹੈ, ਗਰਮੀ 'ਚ ਰੋਟੀ ਨਹੀਂ ਪੱਕਦੀ ਸੱਚੀ, ਦਿਲ ਨਹੀਂ ਕਰਦਾ ਬਣਾਉਣ ਦਾ। ਦਮਨ, ਮੈਨੂੰ ਧਨੀਆ ਪਾਊਡਰ ਫੜਾਇਓ ਪੁੱਤ।
ਧਨੀਆ ਪਾਊਡਰ।
ਹਾਂ, ਵਿੱਚ ਪਿਆ। ਪਤਾ ਇੱਕ ਮੇਰੀ ਭੈਣ ਦਾ ਕਮੈਂਟ ਆਇਆ ਸੀ, ਉਹ ਕਹਿੰਦੇ ਕਹਿੰਦੇ ਵੀ ਤੁਸੀਂ ਨਾ ਰੈਸਪੀ ਵਾਲਾ ਚੈਨਲ ਖੋਲ ਲਓ, ਇੱਕ ਰੈਸਪੀ ਦਿਆ ਕਰੋ। ਤੇ ਦੂਜੀ ਭੈਣ ਮੇਰੀ ਇੱਕ ਨੇ ਹੋਰ ਕਮੈਂਟ ਕੀਤਾ, ਕਹਿੰਦੀ ਹੁੰਦਾ ਕੀ ਇਹਨਾਂ ਨੂੰ ਬਣਾਉਣਾ, ਚੌਲ ਹੀ ਆਉਂਦੇ ਨੇ। ਚਲੋ ਦਮਨ, ਫੜੋ ਸਮਾਨ, ਰੋਟੀਆਂ ਚੱਕੋ, ਲੈ ਜਾਓ ਸਮਾਨ ਕੱਢ ਕੇ ਤੇ ਮੈਂ ਆਈ, ਠੀਕ ਹੈ।
ਛੱਡੇ ਤੂੰ ਮੈਨੂੰ ਭੰਗ ਮੇਰਾ ਸਾਥ ਦੇ ਵਿੱਚ ਛੱਡਣਾ ਨਹੀਂ ਤੇਰੇ ਬਾਰੇ ਵੀ ਦਿੱਤਾ ਦੇ
ਬਾਅਦ ਤੂੰ
ਆਹੋ, ਫਿਰ ਇਹਦਾ ਦਫ਼ਤਰ ਦਾ ਟਾਈਮ ਹੋ ਜਾਏਗਾ, ਦੋ ਵਜੇ ਆ ਜਾਊਗਾ।
ਦੇ। हे गाइस, सो मैंने खाना खा लिया है और मैं नहा ली हूँ और मैंने बाल नहाया और मेरे मम्मा।
ਫਰੰਟ ਕੈਮਰੇ 'ਚ ਬਣਾ ਰਹੀ ਹਾਂ।
तो ये हम बना रहे हैं फ्रंट कैमरे से, मेरी नानी।
ਦਮਾ ਤੇਰੇ ਵਾਲ ਵਿੱਚ ਪੈਣ ਕੇ ਨਾ ਰੋਟੀ ਰੋਟੀ ਦੇ ਫਿਰ ਤੇ ਉਹਨਾਂ ਨੇ ਅਸਲੀ ਪਾਉਣੇ।
नहीं, मैंने रोटी खा लिया है। सो मम्मा, आप कुछ बोलना चाहेंगे?
मैं बोलना ये चाहूंगी कि दाल बड़ी स्वाद बनी।
ਮੈਂ ਕੱਲ ਤੇ
दाल मैंने खाई नहीं, मैंने खाया छोले और करेले। वो मुझे टिफ़िन में भी मिले थे, मुझे बहुत अच्छे लगे थे, इसलिए मैंने कहा था मुझे दो।
ਸਵੇਰੇ ਕਰੇਲਾ ਹੀ ਮਿਲਣਾ ਟਿਫਨ।
सुबह भी करेला मिलेगा क्योंकि मुझे करेले से हो चुका है प्यार। मुझे इतना पसंद आ रहा है करेला कि मैं दो चार दिनों से वही लेके जा रही हूँ।
ਮੈਂ ਉਨੀ ਕੁ ਸਬਜ਼ੀ ਲੈਣੀ ਸੀ, ਖਾ ਲਈ, ਚਾਰ ਕਰੇਲੇ ਲਏ।
ਸਬਜ਼ੀ ਜਦੋਂ ਬਣਾਉਣੀ ਹੈ ਤੇ ਫਿਰ ਟਾਈਮ ਲੱਗਣਾ ਉਨਾ ਹੀ, ਤੇ ਫਿਰ ਸਾਰੇ ਇਕੱਠੀ ਬਣਾਓ ਨਾ।
ਨਹੀਂ, ਮੈਂ ਫਿਰ ਅਸੀਂ ਰਾਤ ਨੂੰ ਬਾਜੇ ਟਾਈਮ ਫਰਿੱਜ ਵੀ ਬੰਦ ਕਰ ਦਿੰਦੇ ਆ ਕਿ ਨਹੀਂ ਕਰਨੀ ਚਾਹੀਦੀ?
ਤੇ ਮੈਂ ਫ੍ਰਿਜ 'ਚ ਹੀ ਰੱਖਦੀ ਹਾਂ ਸਬਜ਼ੀਆਂ ਬਣਾ ਕੇ ਸਾਰੀਆਂ, ਕੱਢੋ, ਗਰਮ ਕਰੋ, ਖਾ ਲਓ।
ਕਈ ਆਂਦੇ ਨੇ ਵੀ ਉਹ ਕੱਢ ਕੇ ਗਰਮ ਕਰਕੇ ਖਾਣੀ ਨਹੀਂ ਚਾਹੀਦੀ।
ਆਹੋ, ਐ ਤਾਂ ਫਿਰ ਸਾਰਾ ਦਿਨ ਸਬਜ਼ੀਆਂ ਹੀ ਬਣਾਈ ਜਾਓ ਹਨਾ।
ਸਹੀ ਗੱਲ ਹੈ।
ਉਹ ਵੀ ਆਂਦੀ ਇੱਕ ਵਾਰੀ।
ਰੋਟੀ ਰੂਟੀ ਖਾ ਲਈ ਸੀ ਆਪਾਂ ਨੇ ਤੇ ਹੁਣ ਸਾਡੀ ਡਿਊਟੀ ਹੈਗੀ ਹੈ ਭਾਂਡੇ ਸਾਫ਼ ਕਰਨ ਦੀ। ਜਦੋਂ ਫਿਰ ਨਾ ਆਹ ਹੋਏ, ਕਾਹਲੀ ਹੋਏ ਨਾ ਉਦੋਂ। ਦਮਨ, ਦਾਲ ਵਧੀਆ ਬਣੀ ਸੀ ਨਾ, ਹਨਾ?
ਹੂੰ ਮੈਂ ਦਾਲ ਖਾਧੀ ਨਹੀਂ, ਬਟ ਦੇਖਣ 'ਚ ਵਧੀਆ ਲੱਗ ਰਹੀ ਸੀ।
ਅੱਛਾ, ਮੈਂ ਖਾਧੀ ਹੈ।
ਦੇਖਣ 'ਚ ਵਧੀਆ ਲੱਗ ਰਹੀ ਸੀ, ਮੈਂ ਖਾਧੀ ਨਹੀਂ ਦਾਲ ਬਟ।
ਪਾਪਾ ਹਜੇ ਵੀ ਕੰਮ ਕਰ ਰਹੇ ਨੇ ਲੱਗਦਾ ਦਫ਼ਤਰ ਦਾ
ਹੋਰ।
ਕਿ ਨਹੀਂ? ਹਾਏ, ਮੈਨੂੰ ਕਲਰ ਦੱਸੋ ਕੋਈ ਵਧੀਆ ਜਿਹਾ। ਮੇਰੇ ਕਲਰ ਬਿਨਾ ਬਹੁਤ ਔਖਾ ਹੋਇਆ ਪਿਆ, ਬਹੁਤ ਜ਼ਿਆਦਾ ਹੋਇਆ ਪਿਆ। ਮੈਨੂੰ ਇੰਨੀ ਪ੍ਰੋਬਲਮ ਹੋਈ ਪਈ ਹੈ ਨਾ ਕਲਰ ਦੀ, ਤੁਸੀਂ ਮੰਨੋਗੇ ਮੈਂ ਸਿਰ ਤੋਂ ਹੱਥ ਹੀ ਨਹੀਂ ਨਿਕਲਦਾ, ਐਂ ਲੱਗਦਾ ਜਿਵੇਂ ਜੂਆਂ ਪੈ ਗਈਆਂ ਸਿਰ 'ਚ।
ਹੂੰ।
ਇਹ ਹਾਲਾਤ ਹੋਏ ਨੇ ਮੇਰੇ, ਇੰਨੇ ਮਾੜੇ ਹਾਲਾਤ ਹੋ ਗਏ ਨੇ ਨਾ ਜਿੰਨੇ ਵੀ ਕਹਿ ਲਓ। ਸਾਰਾ ਸਿਰ ਪੱਕਿਆ ਪਿਆ। ਰਾਤ ਨੂੰ ਮੈਂ ਨਾ ਇੱਕ ਸਿਟਰਾਜਿਨ ਦੀ ਗੋਲੀ ਖਾਧੀ ਸੀ, ਉਹ ਵੀ ਅੱਧੀ ਖਾਧੀ ਸੀ, ਕਿਉਂ ਉਹ ਜੇ ਮੈਂ ਸਾਰੀ ਖਾਵਾਂ ਨਾ ਤੇ ਮੈਨੂੰ ਫਿਰ ਮੇਰੀ ਨੀਂਦ ਹੀ ਨਹੀਂ ਖੁੱਲਦੀ। ਉਹਦੇ ਨਾਲ ਨੀਂਦ ਬਹੁਤ ਜ਼ਿਆਦਾ ਆਉਂਦੀ ਤੇ ਸਰੀਰ ਡਾਊਨ ਜਿਹਾ ਹੋ ਜਾਂਦਾ ਬਿਲਕੁਲ ਹੀ, ਤੇ ਮਤਲਬ ਬੋਡੀ ਕੰਮ ਹੀ ਨਹੀਂ ਕਰਦੀ ਹੈਗੀ। ਤੇ ਹੁਣ ਮੈਂ ਨਾ ਇਸ ਵਾਰ ਤਿੰਨ ਚਾਰ ਕਲਰ ਯੂਜ਼ ਕਰਕੇ ਦੇਖ ਲਏ, ਮਹਿੰਦੀ ਵੀ ਦੇਖ ਲਈ, ਨਹੀਂ ਆਰਾਮ ਆਇਆ। ਬਾਇਓ ਨਾਲ ਵੀ ਕਹਿੰਦੇ ਐਲਰਜੀ ਹੈ, ਉਹ ਵੀ ਛੱਡ ਦੇਣਾ। ਹੁਣ ਜਿਹੜੀ ਇੱਕ ਮਹਿੰਦੀ ਆਉਂਦੀ ਨਾ ਹੱਥਾਂ ਵਾਲੀ, ਜਿਹੜੀ ਹੱਥਾਂ ਨੂੰ ਲਾਉਂਦੇ ਆਪਾਂ, ਖੁੱਲੀ ਹੁੰਦੀ, ਉਹ ਲਿਆ ਕੇ ਦੇਖਦੀ ਆ, ਉਹ ਲਾ ਕੇ ਜੇ ਉਹ ਸੈੱਟ ਬੈਠੀ ਤਾਂ। ਰੋਟੀ ਰੂਟੀ ਖਾ ਲਈ ਆਪਾਂ ਤੇ ਹੁਣ ਕਰਨ ਚੱਲੇ ਆਪਾਂ ਸੈਰ, ਕਿਉਂ ਸਰਦਾਰ ਕਰ ਰਿਹਾ ਆਫਿਸ ਦਾ ਕੰਮ ਤੇ ਦਮਨ ਸਾਡੇ ਨੇ ਹਜੇ ਕਰਨੀ ਹੈ ਪੜ੍ਹਾਈ।
ਤੇ ਮਨਦੀਪ ਦਾ ਸਪੈਸ਼ਲੀ thank you, ਪਹਿਲਾਂ ਕਮੈਂਟ ਕਰਦੀ ਹੈ, ਪਹਿਲਾਂ ਲਾਈਕ ਕਰਦੀ ਹੈ। ਬਹੁਤ ਵਧੀਆ ਲੱਗਦਾ ਜਦੋਂ ਆਪਣੇ ਭੈਣ ਭਰਾ ਐਵੇਂ ਸਾਰੀ ਵੀਡੀਓ ਦੇਖ ਕੇ ਫਟਾਫਟ ਕਮੈਂਟ ਕਰਦੇ। ਵਿੱਚ ਕਈ ਕਮੈਂਟ ਕਰਦੇ ਨਹੀਂ, ਕਈ ਮੇਰੇ ਭੈਣ ਭਰਾ ਭੁੱਲ ਜਾਂਦੇ ਕਮੈਂਟ ਕਰਨਾ। ਕਮੈਂਟ ਜ਼ਰੂਰ ਕਰਿਆ ਕਰੋ। ਲੈ ਦਮਨ, ਭਾਂਡੇ ਹੋਰ ਤਾਂ ਨਹੀਂ ਹੈਗੇ? ਉਹ ਕੜਾਈ ਪਿੱਛੇ ਪਈ, ਫੜਾਓ। ਕੁੱਕਰ ਵੀ ਫੜਾ ਦਿਓ। ਇਹ ਕੜਾਈ ਬਾਹਲੀ ਸੋਹਣੀ, ਇਹ ਨਾ ਦਿਖਾਇਆ ਕਰੋ ਵੀਡੀਓ 'ਚ, ਕੋਈ ਮੰਗ ਕੇ ਲੈ ਗਿਆ ਫਿਰ ਔਖਾ ਹੋ ਜਾਊਗਾ ਸਾਨੂੰ।
ਹੂੰ
ਕੁੱਕਰ ਵੀ ਫੜਾ ਦਿਓ ਦਾਲ ਵਾਲਾ। ਸਵੇਰ ਵਾਸਤੇ ਭਿਉਂਦੇ ਨੇ ਆਪਾਂ ਛੋਲੇ ਸਵੇਰੇ ਟਿਫਨ 'ਚ ਨਾ, ਤਾਂ ਉਹੀ ਤਾਂ ਕਰੇਲਾ ਲੈ ਕੇ ਜਾਣਾ, ਪਾਪਾ ਨੂੰ ਛੋਲੇ ਦੇ ਦਾਂਗੇ, ਠੀਕ ਹੈ।
ਹੂੰ ਹਾਂ।
ਆਪਾਂ ਉਦੋਂ ਬਣਾਏ ਸੀ ਵਾਈਟ ਚਨੇ, ਬੜੇ ਸਵਾਦ ਬਣੇ ਸੀ, ਪਰ ਅਸੀਂ ਰੈਸਪੀ ਨਹੀਂ ਸ਼ੇਅਰ ਕੀਤੀ ਤੁਹਾਡੇ ਨਾਲ। ਢਿੱਲੋਂ ਦੀਦੀ ਸਪੈਸ਼ਲੀ thank you, ਜਿਹੜਾ ਉਹਨਾਂ ਨੇ ਮਸਾਲਾ ਭੇਜਿਆ ਸੀ ਬੜਾ ਘੈਂਟ ਹੈ। ਚਲੋ ਤੂੰ ਕੁੱਕਰ ਦੇ ਜ਼ਿਆਦਾ ਹੈ।
ਬਿਸਕੁਟ ਵੀ ਬਹੁਤ ਘੈਂਟ ਸੀ। ਬਿਸਕੁਟ ਵੀ ਬਹੁਤ ਘੈਂਟ ਸੀ।
ਬਿਸਕੁਟ ਥੋੜੇ ਟੁੱਟ ਗਏ, ਉਹ ਕੰਮ ਖਰਾਬ ਹੋ ਗਿਆ। ਉਹ ਬਿਸਕੁਟ ਘੈਂਟ ਆ। ਪਾਣੀ ਇੰਨਾ ਵੇਸਟ ਕੀਤਾ ਦਮਨ, ਪੀਵਾਂਗੇ ਇਹਨੂੰ, ਫਿਰ ਉੱਥੇ ਰੱਖ ਲਓ, ਐਡਾ ਡੋਲੂ ਜਿਹਾ
ਪੀਵਾਂਗੇ, ਰੱਖ ਦੋ। ਏਸੀ ਏਸੀ ਵਾਲੇ ਰੂਮ 'ਚ ਰੱਖ ਦੋ, ਠੰਡਾ ਹੋਇਆ ਰਹੂਗਾ।
ਹੈ।
ਏਸੀ ਵਾਲੇ ਰੂਮ 'ਚ ਰੱਖ ਦੋ, ਠੰਡਾ ਹੋ ਜਾਊਗਾ ਪਾਣੀ।
ਇਹਨੂੰ ਉੱਥੇ ਨਾ ਕੁਰਸੀ ਤੇ ਰੱਖ। ਰਸੋਈ ਤਾਂ ਦਮਨ ਨੇ ਸਾਫ਼ ਕਰਤੀ ਮੇਰੇ ਕੋਲ ਮੈਂ ਦੇਖਿਆ, ਬਾਕੀ ਜਿਹੜਾ ਰਹਿੰਦਾ ਹੁੰਦਾ ਸਵੇਰੇ ਕਰ ਲਾਂਗੇ। ਇਸ ਟਾਈਮ ਤਾਂ ਬੱਸ ਹੋ ਜਾਂਦੀ ਹੈ। ਆ ਗੁੜ ਦੇ ਆਉਣਾ ਸੀ ਨਾਨੀ ਨੂੰ। ਰੋਟੀ ਤੋਂ ਬਾਅਦ ਗੁੜ ਜ਼ਰੂਰ ਖਾਇਆ ਕਰੋ, ਵਧੀਆ ਰਹਿੰਦਾ। ਨਾਨੀ ਨੂੰ ਦੇ ਕੇ ਗੁੜ ਹੱਥ 'ਚ ਹੀ ਲੈ ਗਿਆ।
ਹੂੰ, ਨਾਨੀ ਹੈ, ਹੋਰ ਕਿਹੜਾ ਕੋਈ ਬਗਾਨਾ ਹੈ। ਆਲੋ ਨਾਨੀ, ਗੁੜ ਖਾ ਲਓ।
ਲੈ ਲੈ ਦਮਨ।
ਨਹੀਂ ਮੰਮਾ, ਮੈਂ ਨਹੀਂ ਖਾਣਾ।
ਪਾਪਾ ਨੇ ਕਹਿਣਾ ਬੋਤਲ ਨਹੀਂ ਭਰ ਕੇ ਰੱਖੀ ਫਰਿੱਜ 'ਚ। ਹੁਣ ਗਰਮੀ 'ਚ ਨਾ ਇਸੇ ਗੱਲੋਂ ਲੜਾਈ ਰਹਿਣੀ ਹੈ, ਫਲਾਣਿਆ ਤੂੰ ਬੋਤਲ ਖਾਲੀ ਕਰਤੀ, ਢਿਮਕਿਆ ਤੂੰ ਖਾਲੀ ਕਰਤੀ, ਕੋਈ ਭਰਦਾ ਹੀ ਨਹੀਂ ਹੈਗਾ। ਤੇ ਇੱਕ ਮੇਰੀ ਭੈਣ ਪੁੱਛ ਰਹੀ ਸੀ ਤੁਸੀਂ ਆਪਣਾ weight ਕਿਵੇਂ ਲੂਜ਼ ਕੀਤਾ, ਤੇ ਉਹ ਮੈਂ ਵਲੌਗ ਦੇ ਵਿੱਚ ਦੱਸਿਆ ਹੋਇਆ। ਤੇ ਬਾਕੀ ਜੀ ਮੈਂ ਸਾਰਾ ਕੁਝ ਛੱਡਤਾ ਸੀ, ਚਾਹ ਛੱਡੀ ਹੋਈ ਸੀ ਬਿਲਕੁਲ ਹੀ, ਚਾਹ ਮੈਂ ਬਿਲਕੁਲ ਨਹੀਂ ਪੀਂਦੀ, ਮਿੱਠਾ ਨਹੀਂ ਖਾਂਦੀ, ਤੇ ਰੋਟੀ ਸ਼ਾਮ ਦੀ ਛੇ ਵਜੇ ਖਾ ਲੈਂਦੀ ਸੀ, ਤੇ ਸਵੇਰੇ ਵੀ ਨਹੀਂ ਚਾਹ ਪੀਂਦੀ। ਸਵੇਰੇ ਵੀ ਮੈਂ ਸੌਂਫ ਵਾਲਾ ਤੇ ਜਵੈਣ ਵਾਲਾ, ਉਹਦੇ ਵਾਲਾ ਜੀਰੇ ਵਾਲਾ ਪਾਣੀ ਪੀਂਦੀ ਸੀ।
ਉਹ ਵੀ ਬੋਟਲ ਭਰ ਦੋ।
ਅੱਛਾ, ਤੇ ਮੈਂ ਗੱਲ ਕਰ ਰਹੀ ਹਾਂ, ਸੌਂਫ ਜੀਰੇ ਵਾਲਾ ਪਾਣੀ ਪੀਂਦੀ ਹਾਂ, ਚਾਹ ਨਹੀਂ ਹਾਂ ਪੀਂਦੀ ਬਿਲਕੁਲ, ਤੇ ਰਾਤ ਨੂੰ ਛੇ ਵਜੇ ਖਾਣਾ ਖਾ ਲੈਂਦੀ ਹਾਂ।
ਤੁਸੀਂ ਭਰ ਰਹੇ ਸੀ, ਮੈਂ ਕਹਿਤਾ।
ਤੇ ਦੁਪਹਿਰੇ ਜਿਵੇਂ ਦੁਪਹਿਰੇ ਮੈਂ ਰੋਟੀ ਰੱਜ ਕੇ ਖਾਂਦੀ ਹਾਂ, ਦੁਪਹਿਰੇ ਮੈਂ ਤਿੰਨ ਵੀ ਰੋਟੀਆਂ ਖਾ ਲੈਂਦੀ ਹਾਂ, ਕਈ ਵਾਰ ਚਾਰ ਵੀ ਖਾ ਲੈਂਦੀ ਹਾਂ। ਤੇ ਸਵੇਰੇ ਬ੍ਰੇਕਫਾਸਟ ਦੇ ਵਿੱਚ ਜਿਵੇਂ ਆਪਣੇ ਓਟਸ ਹੁੰਦੇ, ਉਹ ਰਾਤ ਨੂੰ ਭਿਉਂ ਕੇ ਰੱਖ ਦਿੰਦੀ ਹਾਂ ਦੁੱਧ ਵਿੱਚ ਪਾ ਕੇ, ਨਾਲ ਡਰਾਈ ਫਰੂਟ ਤੇ ਨਾਲ ਓਟਸ। ਸ਼ੇਕ ਕਰ
ਨਾ ਨਾ, ਦੇਖ ਰਹੀ ਹਾਂ ਤੁਹਾਨੂੰ।
ਦਮਨ ਜਦੋਂ ਬਸ ਇਹ ਹੈ ਜੀ, ਐਵੇਂ ਐਵੇਂ ਮੈਂ weight ਆਪਣਾ ਘੱਟ ਕੀਤਾ, ਕੋਈ ਜ਼ਿਆਦਾ ਬਹੁਤ ਜ਼ਿਆਦਾ ਮਿਹਨਤ ਨਹੀਂ ਕੀਤੀ, ਬਸ ਖਾਣ ਪੀਣ ਦਾ ਥੋੜ੍ਹਾ ਜਿਹਾ ਪਰਹੇਜ਼ ਰੱਖਿਆ, ਚਾਹ ਚੂ ਬੰਦ ਕਰਤੀ ਸੀ।
ਸੱਚ ਮੈਂ ਐਗਜ਼ਾਮ ਚੱਲ ਰਿਹਾ।
ਕਿੱਥੇ ਗਏ ਪਾਪਾ?
ਬਾਹਰ ਚਲੇ ਗਏ।
ਹੁਣ ਮੈਂ ਭਰਤੀ ਕਿ ਤੂੰ ਭਰਨੀ ਹੈ?
ਚੱਪਲ ਕਿੱਥੇ?
ਆ ਪਾ ਲਓ, ਮੈਂ ਤਾਂ ਪੜਨ ਹੀ ਬੈਠਣਾ।
ਚਲੋ ਚਲ ਜਾ, ਮੈਂ ਸੈਰ ਕਰ ਲਾਂ।
ਠੀਕ, ਓਕੇ।
ਤੂੰ ਤੂੰ ਦੀਦੀ ਵਾਂਗੂ ਦੀਦੀ ਦੇ ਰੀਸਾਂ ਕਰਨ ਦੀ ਕੈਪ ਪਾ ਕੇ।
ਟਿਊਸ਼ਨ ਤੋਂ ਕਿੱਦਾਂ ਪਈ ਸੀ ਹੈ ਸੱਚੀ ਮੁੱਚੀ।
ਦੀਦੀ ਤਾਂ ਵਿਚਾਰੀ ਕੰਮ ਕਰਦੀ ਉੱਥੇ ਤੇ ਤੂੰ।
ਐ ਸੋਨੂੰ, ਸੱਚੀ ਮੁੱਚੀ ਨਹਾਉਂਦੀ ਨਹੀਂ ਇਸ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਇਹ ਹੈਗਾ ਜੀ ਨੈਕਸਟ ਡੇ, ਤੇ ਪਹਿਲਾਂ ਤੁਸੀਂ ਵਲੌਗ ਦੇਖ ਰਹੇ ਹੋ ਸਾਡਾ ਰਾਤ ਵਾਲਾ ਕੰਟੀਨਿਊ। ਤੇ ਅੱਜ ਮੌਸਮ ਦੇਖੋ, ਗੁੰਮਾ ਜਿਹਾ ਹੋ ਗਿਆ, ਬੱਦਲ ਜਿਹਾ ਹੋ ਗਿਆ ਸ਼ਾਮ ਨੂੰ। ਸ਼ਾਮ ਦਾ ਟਾਈਮ ਹੈ ਤੇ ਹਨੇਰੀ ਜੀ ਲੱਗਦਾ ਆਏਗੀ। ਤੇ ਇੱਧਰ ਆਪਾਂ ਵੀ ਧਰਨ ਲੱਗਿਆ ਜੀ ਚਾਹ, ਤੇ ਮੰਮੀ ਸਾਡੇ ਸੁੱਤੇ ਪਏ ਨੇ ਤੇ ਮੈਂ ਲੱਗਿਆ ਚਾਹ ਧਰਨ ਤਾਂ ਮੰਮੀ ਸੁੱਤੀ ਹੈ। ਕਿੱਧਰ ਆਈ ਸ਼ਹਿਜ਼ਾਦੀ ਹੈ? ਇਹ ਕਹਿੰਦੀ ਪੱਖਾ ਲਾ ਦਿਓ ਜਾਂ ਮੈਨੂੰ ਏਸੀ ਲਾ ਦਿਓ, ਮੈਂ ਏਸੀ ਥੱਲੇ ਬਹਿਣਾ। ਦਮਨ ਹੈ ਨਹੀਂ ਇੱਥੇ। ਆਏ ਬਸ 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 ਬਸ, ਚੁੱਪ ਚੁੱਪ। ਚਾਹ ਬਣਾਤੀ, ਮੰਮੀ ਨੂੰ ਦੇਤੀ ਤਾਂ ਮੰਮੀ ਬਾਹਰ ਬੈਠੇ ਨੇ। ਮੈਂ ਕਿਹਾ ਅੰਦਰ ਆ ਜਾਓ ਕਿ ਧੁੱਪ ਗਰਮੀ ਹੈ, ਹਵਾ। ਮੰਮੀ ਕਹਿੰਦੇ ਨਹੀਂ, ਹਵਾ ਚੱਲਦੀ। ਮੰਮੀ ਦਾ ਨਾ ਅੰਦਰ ਦਿਲ ਨਹੀਂ ਲੱਗਦਾ ਹੈਗਾ, ਤਾਂ ਮੰਮੀ ਉਹ ਬੈਠੇ ਬਾਹਰ। ਮੈਨੂੰ ਕਹਿੰਦੇ ਮੇਰੀ ਨਾ ਵੀਡੀਓ ਬਣਾਈ, ਮੇਰੀ ਨਾ ਵੀਡੀਓ ਬਣਾਈ। ਤੇ ਆਪਾਂ ਚਾਹ ਚ ਪੀ ਲਈ ਤੇ ਹੁਣ ਰਾਤ ਦੀ ਰੋਟੀ ਦੀ ਕਰਦੇ ਆ ਤਿਆਰੀ। ਤੇ ਆਹ ਦੇਖੋ, ਮੈਂ ਤੁਹਾਨੂੰ ਦੱਸਾਂ, ਮੈਂ ਏਸੀ ਲਾਈ ਬੈਠੀ, ਆਹ ਦੇਖ, ਆ ਆ ਗਈ ਫੇਰ। ਕਾਟੋ ਇੱਧਰ ਆ, ਕਾਟੋ ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ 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 ਇੱਧਰ। ਤੇ ਇੱਕ ਮੇਰੀ ਭੈਣ ਦਾ ਕਮੈਂਟ ਆਇਆ ਸੀ ਤੇ ਉਹ ਕਹਿ ਰਹੇ ਤੁਸੀਂ ਸਟ੍ਰੀਕ ਦਾ ਕਲਰ ਯੂਜ਼ ਕਰੋ, ਤੇ ਮੈਂ ਕਲਰ ਕਾਫੀ ਯੂਜ਼ ਕਰ ਲਏ, ਕਾਫੀ ਮਹਿੰਦੀ ਲਾ ਲਈ, ਪਰ ਮੈਨੂੰ ਕੋਈ ਉਹ ਨਹੀਂ, ਸਾਰਿਆਂ ਨਾਲ ਐਲਰਜੀ ਹੋ ਰਹੀ ਸਾਰਿਆਂ ਨਾਲ। ਤੇ ਮੇਰੀ ਹੁਣ ਸਲਾਹ ਬਣਦੀ ਕਿ ਮੈਂ ਇੱਕ ਵਾਰੀ ਡਾਕਟਰ ਦੀ ਸਲਾਹ ਲੈ ਲਾਂ ਕਿ ਡਾਕਟਰ ਕੀ ਕਹਿੰਦਾ। ਜਿਵੇਂ ਡਾਕਟਰ ਕਹੇਗਾ ਫਿਰ ਆਪਾਂ ਉਵੇਂ ਕਰਾਂਗੇ, ਨਹੀਂ ਤਾਂ ਮਹਿੰਦੀ ਲਾਣੀ ਛੱਡ ਦਾਂਗੇ। ਤੇ ਚਲੋ ਜੀ, ਦਮਨ ਨੂੰ ਮੈਂ ਟਿਊਸ਼ਨ ਤੋਂ ਲੈਣ ਜਾਣਾ, ਪੰਜ ਵੱਜ ਗਏ ਨੇ ਤੇ ਛੇ ਵਜੇ ਮੈਂ ਦਮਨ ਨੂੰ ਲੈਣ ਆਇਆ। ਦਮਨ ਉੱਧਰੋਂ ਹੀ ਚਲੀ ਗਈ ਸੀ। ਤੇ ਬਾਕੀ ਅੱਜ ਦੇ ਵਲੌਗ the and ਆਪਾਂ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ। ਤੇ ਜਿਹੜੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ।